ਇੱਕ ਵੀ ਜਵਾਬ ਦੇਵੇ, ਕੋਈ ਬੋਲ ਕੇ ਗਈ ਹੈ ਸਾਡੇ ਬੱਚਿਆਂ ਦੇ ਹੱਕ 'ਚ?
ਉਹ ਤਾਂ ਸਾਨੂੰ ਕਹਾਣੀ ਸੁਣਾ ਗਏ ਵੀ ਜਿਸ ਤਰ੍ਹਾਂ ਘਟਨਾ ਹੋਈ ਸੀ, ਉਹਦਾ ਵੇਰਵਾ ਤਾਂ ਸਾਨੂੰ ਵੀ ਪਤਾ। ਉਹ ਸਾਰਾ ਕੁਝ ਦੱਸ ਕੇ ਮਾਂ ਪਿਓ ਨਾਲ ਕੋਈ ਗੱਲ ਨਹੀਂ ਕੀਤੀ।
ਕੀ ਹੋਇਆ
ਇੰਨੇ ਜਿੰਨੇ ਪੇਰੈਂਟਸ ਬੈਠੇ ਆ, ਕਿਸੇ ਦੇ ਸਾਹਮਣੇ ਨਹੀਂ ਆਏ ਉਹ।
ਕੀ ਹਮਦਰਦੀ ਇੱਕ ਮਾਂ ਨਾਲ
ਬਿਹੇਵੀਅਰ ਹੈ, ਜੇ ਲੇਡੀ ਦਾ ਹੁਣ ਆਹ ਬਿਹੇਵੀਅਰ ਹੈ ਤਾਂ ਬਾਕੀ ਲੋਕਾਂ ਦਾ ਬਿਹੇਵੀਅਰ ਕਿਹੋ ਜਿਹਾ ਫੋਨ ਤੇ ਹੁੰਦਾ ਹੋਊਗਾ, ਕਿਹੋ ਜਿਹਾ ਪੇਰੈਂਟਸ ਜਦੋਂ ਆਉਂਦੇ ਆ ਇਹਨੂੰ ਮਿਲਣ ਉਦੋਂ ਕਿਹੋ ਜਿਹਾ ਬਿਹੇਵੀਅਰ ਹੁੰਦਾ ਹੋਊਗਾ। ਇਹ ਤਾਂ ਹੁਣ ਲਾਈਵ ਆਪਦਾ ਬਿਹੇਵੀਅਰ ਦਿਖਾ ਕੇ ਗਈ ਹੈ।
ਕਿੰਨੇ ਚਿਰ ਗੱਲ, ਕਿੰਨੇ ਚਿਰ ਗੱਲ, ਮਿੰਟ ਗੱਲ ਹੋਈ?
ਮਿੰਟ ਗੱਲ ਹੋਈ।
ਹਾਂ, ਇਹ ਕਹਿ ਕੇ ਗਈ ਹੈ ਨਾ, ਇਹ ਕਹਿ ਕੇ ਗਈ, ਮੈਂ 5 ਮਿੰਟ ਦਾ ਲੈਕਚਰ ਦੇ ਗਈ ਹੈਗੀ ਹੈ, 5 ਮਿੰਟ ਗੱਲ ਨਹੀਂ ਹੋਈ ਆਪਣੀ।
ਇੱਕ ਅੱਧਾ ਮਿੰਟ ਗੱਲ ਹੋਈ ਆ ਸਾਡੀ। ਮੈਂ ਸਰ, ਮੇਰੇ ਮੂੰਹ ਤੇ ਪਾ ਗਿਆ, ਹਨੂ ਮੈਡਮ ਨਾਲ ਮੇਰੀ ਗੱਲ ਹੋਈ, ਹਨੂ ਮੈਮ ਨੇ ਬਹੁਤ ਪਿਆਰ ਨਾਲ ਗੱਲ ਕੀਤੀ। ਮੈਂ ਹਨੂ ਮੈਮ ਦਾ ਨਾਮ ਨਹੀਂ ਲੈਤਾ। ਇਸੇ ਲੇਡੀ ਦਾ ਨਾਮ ਕਿਉਂ ਆਇਆ? ਕਿਉਂਕਿ ਇਸ ਲੇਡੀ ਨੇ ਕੀਤਾ। ਹਨੂ ਮੈਮ ਨਾਲ ਮੇਰੀ ਹਜੇ ਵੀ ਹੱਥ ਬੰਨ੍ਹ ਕੇ ਬੇਨਤੀ ਹੈ, ਹਨੂ ਮੈਮ ਨੇ ਮੇਰੇ ਨਾਲ ਇੰਨੇ ਪਿਆਰ ਨਾਲ ਗੱਲ ਕੀਤੀ। ਇਸ ਲੇਡੀ ਨੇ ਮੇਰੇ ਨਾਲ ਐਰੋਗੈਂਟ ਬਿਹੇਵੀਅਰ ਉਦੋਂ ਸੀ, ਐਰੋਗੈਂਟ ਬਿਹੇਵੀਅਰ ਹੀ ਹੁਣ ਲਾਈਵ ਸਭੇ ਤੁਸੀਂ ਦੇਖ ਲਿਆ ਮੇਰਾ ਬਿਹੇਵੀਅਰ ਕੀ ਸੀ।
ਬਿਹੇਵੀਅਰ ਇਹੀ ਹੈ ਸਾਰੇ ਸਕੂਲ।
ਨਹੀਂ ਜੀ, ਜਦੋਂ ਮੀਡੀਆ ਦੇ ਅੱਗੇ ਇਹੋ ਜਿਹਾ ਬਿਹੇਵੀਅਰ ਹੈ, ਪਿੱਛੇ ਕਿਵੇਂ ਹੁੰਦਾ ਕਿ ਤੁਸੀਂ ਦੇਖ ਸਕਦੇ ਹੋ ਵੀ ਇਸ ਸਕੂਲ 'ਚ ਕੀ ਹਾਲ ਹੁੰਦਾ ਹੋਊਗਾ ਅੰਦਰ। ਠੀਕ ਹੈ, ਅੱਜ ਇਸ ਬੱਚੀ ਨੇ ਹਿੰਮਤ ਕਰਕੇ ਆਪਣੀ ਮਾਂ ਨੂੰ ਆਪਣੀ ਕਥਾ ਸੁਣਾਈ ਵੀ ਜਿਹੜੀ ਮੇਰੇ ਨਾਲ ਬੀਤੀ ਹੈ, ਆਪ ਬੀਤੀ, ਇੱਕ ਦਰਦ ਜਿਹੜਾ ਸੀਗਾ ਬੇਟੀ ਦੇ ਮਨ 'ਚ। ਲੇਕਿਨ ਕਿੰਨੇ ਬੱਚੇ ਇਹੋ ਜਿਹੇ ਹੋਣਗੇ ਜਿਹੜੇ ਡਰ ਕੇ ਮਾਰੇ ਪੇਰੈਂਟਸ ਨੂੰ ਜਾ ਕੇ ਦੱਸਦੇ ਵੀ ਨਹੀਂ ਹੋਣਗੇ। ਜਿਨ੍ਹਾਂ ਨੂੰ ਡਰ ਹੈ, ਉਹਨਾਂ ਨੂੰ ਡਰਾ ਧਮਕਾ ਦਿੱਤਾ ਜਾਂਦਾ ਵੀ ਘਰੇ ਜਾ ਕੇ ਇਹ ਗੱਲ ਨਹੀਂ ਕਰਨੀ ਹੈਗੀ।
ਮੈਨੂੰ ਟੀਸੀ ਦਵਾਇਆ ਜਾਵੇ, ਹੁਣੀ ਟੀਸੀ ਦਵਾਇਆ ਜਾਵੇ। ਮੇਰੀ ਸਕੂਲ ਦੀ ਜਿੰਨੀ ਫੀਸ ਗਈ ਹੈ, ਮੇਰੀ ਫੀਸ ਰਿਫੰਡ ਕੀਤੀ ਜਾਵੇ, ਮੇਰੀ ਫੀਸ ਰਿਫੰਡ ਕਰੋ।
ਦੇ ਦੇਣਗੇ ਜੀ। ਆਪਾਂ ਤਾਂ ਟੀਸੀ ਲੈਣਾ ਹੀ ਨਹੀਂ। ਇਹਨਾਂ ਦਾ ਤਾਂ ਪੱਲਾ ਝੜ ਜੂਗਾ ਜੇ ਟੀਸੀ ਲੈ ਲਿਆ ਆਪਾਂ। ਆਪਣੇ ਕੋਲੇ ਪ੍ਰੂਫ ਕੀ ਹੈ? ਇਹ ਤਾਂ ਟੀਸੀ ਕੱਟ ਕੇ ਦੇ ਦੇਣਗੇ। ਅਸੀਂ ਟੀਸੀ ਨਹੀਂ ਲੈਣਾ, ਅਸੀਂ ਇਨਸਾਫ ਲੈਣਾ ਹੈ। ਇਸ ਮਾਂ ਨੂੰ ਅੱਜ ਇਨਸਾਫ ਵਾਸਤੇ ਇੱਥੇ ਬੈਠੇ ਆ, ਇਨਸਾਫ ਦਿਲਵਾ ਕੇ ਰਵਾਂਗੇ। ਇਹਦੀ ਬੇਟੀ ਨੂੰ ਇਨਸਾਫ ਮਿਲਣਾ ਚਾਹੀਦਾ ਹੈ।
ਸੌਰੀ ਮੰਗੀ ਹੈ ਵੀ ਅੱਜ ਤੋਂ ਬਾਅਦ ਕੁਝ ਨਹੀਂ ਹੋਊਗਾ?
ਨਹੀਂ, ਮੈਡਮ ਸਿਰਫ ਆਪਣੀ ਆਪ ਬੀਤੀ ਸੁਣਾ ਕੇ ਗਈ ਹੈ ਵੀ ਮੇਰੇ ਸਕੂਲ ਨਾਲ ਗੱਲ ਹੋਈ, ਮੇਰੇ ਨਾਲ ਐ ਹੋਇਆ, ਮੇਰੇ ਨਾਲ ਉਹ ਹੋਇਆ।
ਨਾ ਕੋਈ
ਤੇਰੇ ਨਾਲ ਜੋ ਕੁਝ ਹੋਇਆ, ਤੂੰ ਉਸ ਬੇਟੀ ਕੇ ਬਾਰੇ ਸਭ ਤੋਂ ਪਹਿਲਾਂ ਇਹ ਗੱਲ ਸੋਚਣ ਵਾਲੀ ਹੈ ਵੀ ਉਸ ਬੇਟੀ ਕੇ ਬਾਰੇ ਕੋਈ ਦੋ ਸ਼ਬਦ ਬੋਲੇ ਨੇ ਹਮਦਰਦੀ ਨਾਲ?
ਕੋਈ ਫਾਦਰ ਨੇ ਸੌਰੀ ਨਹੀਂ ਮੰਗੀ।
ਨਹੀਂ ਬੋਲੇ ਵੀ ਉਸ ਬੇਟੀ ਨਾਲ ਕੀ ਹੋਇਆ, ਕੀ ਨਹੀਂ ਹੋਇਆ। ਸਿਰਫ ਉਹ ਆਪਣਾ ਭਾਸ਼ਣ ਸੁਣਾ ਕੇ ਗਈ ਹੈ ਵੀ ਮੈਂ ਪੱਲਾ ਝਾੜ ਲਿਆ, ਵੀ ਮੇਰੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ।
ਪ੍ਰਿੰਸੀਪਲ ਵੀ ਪਿੱਛੇ ਖੜਾ ਰਿਹਾ, ਪ੍ਰਿੰਸੀਪਲ ਵੀ ਪਿੱਛੇ ਖੜਾ ਰਿਹਾ, ਇੱਕ ਵਰਡ ਨਹੀਂ ਬੋਲਿਆ। ਉਹ ਮਾਂ ਨੂੰ ਹਮਦਰਦੀ ਦਾ ਇੱਕ ਸ਼ਬਦ ਹੀ ਬੋਲ ਦਿੰਦਾ।
ਕੌਣ ਲਊਗਾ ਰਿਸਪੌਂਸਿਬਿਲਟੀ? ਪੇਰੈਂਟਸ ਫੀਸ ਭਰਦੇ ਆ, ਕਿਸ ਚੀਜ਼ ਦੀ ਫੀਸ ਭਰਦੇ ਆ? ਬੱਚੇ ਨੂੰ ਸੇਫਟੀ ਵਾਸਤੇ ਭਰਦੇ ਨੇ ਵੀ ਅੱਛਾ ਸਕੂਲ ਹੈ, ਇੱਥੇ ਰਿਸਪੌਂਸਿਬਿਲਟੀ ਹੈ, ਵੀ ਇੱਥੇ ਵੈਨਾਂ ਲੱਗੀ ਹੋਈ, ਵੀ ਸਾਡੇ ਬੱਚੇ ਸੇਫ ਹੈ। ਨਹੀਂ, ਸਕੂਲ ਤਾਂ ਸਰਕਾਰੀ ਵੀ ਹੈਗੇ ਆ, ਅਸੀਂ ਉਹਨਾਂ 'ਚ ਵੀ ਪੜ੍ਹਾ ਸਕਦੇ ਆ। ਇਹਦੇ ਨਾਲੋਂ ਤਾਂ ਸਰਕਾਰੀ ਸਕੂਲ ਕਈ ਗੁਣਾ ਚੰਗੇ ਆ, ਜਿਹੜੇ ਫੀਸ ਵੀ ਨਹੀਂ ਹੈਗੀ। ਇੰਨੀ ਇੰਨੀ ਫੀਸ ਲੈ ਕੇ ਵੀ ਸਾਡੇ ਬੱਚੇ ਸੁਰੱਖਿਅਤ ਨਹੀਂ ਹੈਗੇ। ਅੱਜ ਕੇ ਟਾਈਮ ਇੱਕ ਬੇਟੀ ਸਕੂਲ 'ਚ ਸੁਰੱਖਿਅਤ ਨਹੀਂ। 8 ਘੰਟੇ ਬੱਚਾ ਸਕੂਲ 'ਚ ਰਹਿੰਦਾ ਹੈ, ਘਰੇ ਸਿਰਫ 4-5 ਘੰਟੇ ਰਹਿੰਦਾ, ਸਿਰਫ ਰਾਤ ਨੂੰ ਸੌਂਦਾ ਹੈ। ਜ਼ਿਆਦਾ ਟਾਈਮ ਬੱਚਾ ਕਿੱਥੇ ਸਪੈਂਡ ਕਰਦਾ ਹੈ? ਜਿੱਥੇ ਸਕੂਲ 'ਚ ਸਿੱਖਣ ਨੂੰ ਮਿਲਦਾ ਹੈ। ਹੁਣ ਇਹ ਚੰਗਾ ਸਿਖਾਣ, ਮਾੜਾ ਸਿਖਾਣ, ਬੱਚਾ ਉਹ ਸਿੱਖੂਗਾ। ਸਕੂਲ 'ਚੋਂ ਸਭ ਤੋਂ ਜ਼ਿਆਦਾ ਸਿੱਖਿਆ ਬੱਚੇ ਲੈਂਦੇ। ਮੇਰੇ ਆਪ ਬੀਤੀ ਹੈ, ਮੇਰੀ ਬੇਟੀ ਨੂੰ ਮੈਂ ਇੱਕ ਵਾਰ ਕਿਹਾ, "ਨਹੀਂ ਬੇਟਾ, ਇਹ ਗਲਤ ਹੈ, ਤੇਰੀ ਮੈਡਮ ਨੇ ਗਲਤ ਲਿਖਿਆ ਹੈ।" ਮੈਨੂੰ ਕਹਿੰਦੀ, "ਨਹੀਂ ਮੰਮੀ, ਮੈਡਮ ਦਾ ਸਹੀ ਹੈ, ਤੁਸੀਂ ਗਲਤ ਕਹਿ ਰਹੇ ਹੋ।" ਯਾਨੀ ਕਿ ਬੱਚਾ ਟੀਚਰ ਤੇ ਵਿਸ਼ਵਾਸ ਕਰਦਾ ਹੈ, ਪੇਰੈਂਟਸ ਤੇ ਇੰਨਾ ਨਹੀਂ ਕਰਦਾ ਜਿੰਨਾ ਉਹਨਾਂ ਨੂੰ ਆਪਣਾ ਮਾਂ-ਬਾਪ ਮੰਨਦਾ ਹੈ। ਲੇਕਿਨ ਇਹ ਸਕੂਲ ਵਾਲੇ ਕੀ ਕਰਦੇ ਵੀ ਉਸ ਬੇਟੀ ਨੂੰ ਆਪਣਾ ਬੱਚਾ ਨਹੀਂ ਮੰਨਦੇ?
3000 ਬੱਚਾ ਪੜ੍ਹਦਾ ਇੱਥੇ ਕਿੱਟੀ, ਉਹਦੇ ਚ 2000 ਕੁੜੀਆਂ ਵੀ ਹੋਣਗੀਆਂ, 1000 ਮੁੰਡੇ ਹੋਣਗੇ। ਕੌਣ ਰਿਸਪੌਂਸਿਬਿਲਟੀ ਲੈਂਦਾ ਹੁਣ ਬੇਟੀਆਂ ਦੀ? ਹੈ ਅੱਜ ਕੇ ਟਾਈਮ 'ਚ ਬੇਟੀ ਸੇਫ? ਇਹਨਾਂ ਨੂੰ ਕਹੋ ਵੀ ਸਕੂਲ ਦੇ ਜ਼ਿੰਮੇਵਾਰੀ ਲੈਣ ਇਹਦੇ ਬੱਚਿਆਂ ਦੀ। ਜਿਹੜੇ ਬੱਚੇ ਆਉਂਦੇ ਆ, ਉਹਨਾਂ 'ਚ ਕੋਈ ਲੇਡੀਜ਼ ਹੋਰ ਰੱਖਣ ਬੱਸ 'ਚ, ਇਕੱਲੇ ਜੈਂਟਸ ਆਉਂਦੇ ਆ।
ਬੱਸ ਕਹਿੰਦੇ ਪ੍ਰਾਈਵੇਟ ਹੈ, ਬੱਸ ਤੇ ਲੋਕਲ ਕੋਲ ਆਏ ਹੈ।
ਨਹੀਂ। ਬੱਸ ਪ੍ਰਾਈਵੇਟ ਹੈ, ਫਿਰ ਹਟਾ ਦਿਓ ਤੁਸੀਂ। ਤੁਸੀਂ ਕਿਉਂ ਲਗਾਈ ਹੈ ਪ੍ਰਾਈਵੇਟ ਬੱਸਾਂ? ਤੁਸੀਂ ਆਪਦਾ ਇੰਤਜ਼ਾਮ ਕਰੋ ਬੱਚੇ ਕੋ ਲੈ ਕੇ ਆਂਦਾ, ਛੱਡ ਕੇ ਆਉਣ ਘਰੇ।
ਜੇ ਬੱਸ ਪ੍ਰਾਈਵੇਟ ਹੈ, ਛੋਟੇ ਸਕੂਲ ਦੇ ਵਿੱਚ 10 ਮਿੰਟ ਪਹਿਲਾਂ ਕਿਉਂ ਛੱਡਦੇ ਆ ਬੱਚਿਆਂ ਨੂੰ? ਡਰਾਈਵਰ ਨੂੰ ਕਰੋ ਅੰਦਰ ਵੜਦੇ ਇਕੱਲਿਆਂ ਨੂੰ। ਪਹਿਲਾਂ ਡਰਾਈਵਰ ਬੱਚੇ ਲੈ ਕੇ ਆਉਂਦੇ ਆ, ਫਿਰ ਦੂਜਾ ਪੇਰੈਂਟ ਬੱਚੇ ਲੈ ਕੇ
ਜੇਵੀਅਰ ਸਕੂਲ
ਗਲਤੀਆਂ ਸਾਡੀਆਂ ਹੈ, ਜਿਨ੍ਹਾਂ ਨੇ ਇਹਨਾਂ ਨੂੰ ਪਾਗਲ ਕੀਤਾ ਹੋਇਆ ਹੈ, ਇਹਨਾਂ ਦਾ ਦਿਮਾਗ ਖਰਾਬ ਕੀਤਾ ਹੋਇਆ। ਗਲਤੀਆਂ ਸਾਡੀਆਂ ਹੈ, ਜਿਹੜਾ ਇਹਨਾਂ ਨੇ ਡੋਨੇਸ਼ਨਾਂ ਦੇ ਦੇ ਕੇ, ਸਿਫਾਰਸ਼ਾਂ ਲੈ ਲੈ ਕੇ ਇਹਨਾਂ ਨੂੰ ਬੱਚੇ ਦਾਖਲ ਦਿੰਦੇ ਆ। ਹਜੇ ਵੀ ਜੇ ਪੇਰੈਂਟਸ ਸਿਆਣੇ ਹੋਣਗੇ, ਦੇਖ ਲੈਣ, ਮੇਰੇ ਤੋਂ ਸਬਕ ਸਿੱਖ ਲੈਣ ਵੀ ਮੇਰੇ ਬੱਚੇ ਨਾਲ ਕੀ ਹੋ ਰਿਹਾ, ਮੇਰੇ ਨਾਲ ਕੀ ਹੋ ਰਿਹਾ। ਹਜੇ ਵੀ ਬੇਨਤੀ ਆ, ਦੇਖ ਲਓ।
ਤਾਂ ਲਗਾਤਾਰ।